ਨਮਸਕਾਰ ਦੋਸਤੋ, ਮੈਂ ਹਾਂ ਰਕੇਸ਼ ਪੁੰਜ ਤੇ ਅੱਜ ਆਪਣੇ ਨਾਲ ਨੇ ਸਹਿਜਧਾਰੀ ਸਿੱਖ ਪਾਰਟੀ ਦੇ ਸੁਪਰੀਮੋ ਡਾਕਟਰ ਪਰਮਜੀਤ ਸਿੰਘ ਰਾਣੂ, ਜਿਹੜੇ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਇਲੈਕਸ਼ਨ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜ ਰਹੇ ਨੇ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਇਹਨਾਂ ਦੇ ਮੁੱਦੇ ਕਿ ਕਿਹਨਾਂ ਨੂੰ ਲੈ ਕੇ ਇਹ ਲੋਕ ਸਭਾ ਚੋਣਾਂ ਦੇ ਵਿੱਚ ਕੁੱਦੇ ਨੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਹੋ। ਤੁਸੀਂ ਪਿਛਲੀਆਂ ਸਾਰੀਆਂ ਇਲੈਕਸ਼ਨ ਦੇ ਵਿੱਚ ਆਮ ਤੌਰ ਦੇ ਉੱਤੇ ਕਾਂਗਰਸ ਦੀ ਸਪੋਰਟ ਕੀਤੀ ਤੇ ਇਸ ਦੋ ਹਜ਼ਾਰ ਉੱਨੀ ਦੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਪਣੇ ਪੇਪਰ ਭਰਨ ਜਾ ਰਹੇ ਹੋ, ਇਲੈਕਸ਼ਨ ਲੜਨ ਜਾ ਰਹੇ ਹੋ। ਕੀ ਕਾਰਨ ਹੈ ਕਿ ਤੁਸੀਂ ਸਪੈਸ਼ਲੀ ਤੌਰ ਤੇ ਅਨੰਦਪੁਰ ਸਾਹਿਬ ਹੀ ਚੁਣਿਆ, ਜਿੱਥੋਂ ਮਨੀਸ਼ ਤਿਵਾੜੀ ਸਾਬਕਾ ਕੇਂਦਰੀ ਮੰਤਰੀ ਇਲੈਕਸ਼ਨ ਲੜ ਰਹੇ ਨੇ ਕਾਂਗਰਸ ਦੇ ਉਮੀਦਵਾਰ, ਤੇ ਤੁਸੀਂ ਉਹਨਾਂ ਦੇ ਖਿਲਾਫ ਹੀ ਚੋਣ ਲੜਨ ਜਾ ਰਹੇ ਹੋ? ਇਹਦਾ ਕੀ ਕਾਰਨ ਹੈ?
ਦੇਖੋ ਜੀ, ਲਗਭਗ ਪਿਛਲੇ ਦੋ ਦਹਾਕਿਆਂ ਤੋਂ, ਵੀਹ ਸਾਲਾਂ ਤੋਂ ਸਹਿਜਧਾਰੀ ਸਿੱਖ ਪਾਰਟੀ ਕੈਪਟਨ ਅਮਰਿੰਦਰ ਸਿੰਘ ਦੀ ਬੀ ਟੀਮ ਬਣ ਕੇ ਕੰਮ ਕਰਦੀ ਰਹੀ।
ਜੀ ਜੀ।
ਅਸੀਂ ਸਹਿਜਧਾਰੀ ਸਿੱਖਾਂ ਦੇ ਵੋਟ ਦੇ ਹੱਕ ਦੇ ਲਈ ਲੜਾਈ ਲੜਦੇ ਸੀ, ਕਿਉਂਕਿ ਅਸੀਂ ਇੱਕੋ ਗੱਲ ਜਾਣਦੇ ਸੀ ਕਿ ਜਿਹੜੇ ਸਿੱਖ ਪਰਿਵਾਰਾਂ 'ਚ ਪੈਦਾ ਹੋਏ ਨੇ ਉਹ ਵੀ ਸਿੱਖ ਨੇ।
ਜੀ ਜੀ।
ਕੱਲਾ ਸਿਰਫ ਕੇਸਾਧਾਰੀ ਹੋਣਾ ਜਾਂ ਅੰਮ੍ਰਿਤਧਾਰੀ ਹੋਣਾ ਹੀ ਸਿੱਖ ਨਹੀਂ।
ਜੀ।
ਗੁਰੂ ਸਾਹਿਬ ਨੇ ਸਾਨੂੰ ਜੋ ਸੰਦੇਸ਼ ਦਿੱਤਾ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਵਾਹਰਾ ਜੀਉ, ਉਹਨੂੰ ਲੈ ਕੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਹੋਏ ਜਿਹੜੀ ਨਾਨਕ ਨਾਮ ਲੇਵਾ ਸਿੱਖ ਸੰਗਤ ਹੈ, ਉਹ ਸਿੱਖ ਸੰਗਤ ਨੂੰ ਖਾਲਸਾ ਪੰਥ ਦੇ ਨਾਲ ਜੋੜੇ ਰੱਖਣ ਦੀ ਖਾਤਰ ਅਸੀਂ ਇੱਕ ਇਹ ਜੰਗ ਵਿੱਢੀ ਸੀ।
ਜੀ। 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 ਜੀ।
ਇਹਦੇ ਪਿੱਛੇ ਇੱਕ ਬਹੁਤ ਵੱਡੀ ਰਾਜਨੀਤੀ ਸੀ, ਜਿਹੜੀ ਆਰ ਐਸ ਐਸ, ਜਿਹਨੂੰ ਅਸੀਂ ਕਹਿ ਦਿੰਦੇ ਇੱਕ ਬਹੁਤ ਵੱਡੀ ਸਾਂਪਰਦਾਇਕ ਤਾਕਤ ਹੈ, ਜਿਹੜੀ ਹਿੰਦੁਸਤਾਨ ਦੀ ਧਰਤੀ ਤੇ ਕਾਬਜ਼ ਹੋ ਕੇ ਆਪਣਾ ਇੱਕ ਨਵਾਂ ਹਿੰਦੂਤਵ ਦਾ ਏਜੰਡਾ ਲੈ ਕੇ ਤੁਰੀ ਹੋਈ ਹੈ।
ਜੀ। ਜੀ।
ਉਸ ਏਜੰਡੇ ਦੀ ਉਹਨਾਂ ਨੇ ਇੰਪਲੀਮੈਂਟੇਸ਼ਨ ਕਰਨੀ ਹੈ। ਮੈਂ ਖੁਦ ਬੀਜੇਪੀ 'ਚ ਵੀ ਰਿਹਾ ਔਰ ਉਹ ਚੀਜ਼ਾਂ ਨੂੰ ਸਾਰੀਆਂ ਨੂੰ ਦੇਖਦੇ ਹੋਏ ਅਸੀਂ ਸਹਿਜਧਾਰੀ ਸਿੱਖ ਫੈਡਰੇਸ਼ਨ ਬਣਾ ਕੇ ਇਹ ਲੜਾਈ ਵਿੱਢੀ ਸੀ ਔਰ ਅਦਾਲਤਾਂ ਦੇ ਵਿੱਚ ਅਸੀਂ ਲੜਾਈ ਲੜੀ।
ਜੀ। ਜੀ।
ਇੱਕ ਸੌ ਸੱਤਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਐਸਜੀਪੀਸੀ ਮੈਂਬਰ ਸਨ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ, ਉਹਨਾਂ ਨੂੰ ਅਦਾਲਤ ਦੇ ਹੁਕਮਾਂ ਦੇ ਨਾਲ ਪੰਜ ਪੰਜ ਸਾਲ ਲਈ ਘਰੇ ਬਿਠਾਇਆ।
ਜੀ। ਜੀ।
ਔਰ ਦੁਸ਼ਮਣੀ ਪਾਲੀ ਅਕਾਲੀ ਦਲ ਦੇ ਨਾਲ ਆਪਣੇ ਉੱਪਰ ਵਿਜੀਲੈਂਸ ਦੀਆਂ ਇਨਕੁਆਰੀਆਂ ਭੁਗਤੀਆਂ ਤਸ਼ੱਦਦ ਕਰਾਏ, ਐਲੀਗੇਸ਼ਨ ਲਗਵਾ ਕੇ ਅਟੈਕ ਵੀ ਕਰਾਏ।
ਜੀ। ਜੀ। ਜੀ।
ਸਾਰੀਆਂ ਚੀਜ਼ਾਂ ਤੋਂ ਵਾਹਿਗੁਰੂ ਨੇ ਕਿਰਪਾ ਕੀਤੀ, ਬਾਬੇ ਨਾਨਕ ਨੇ ਸਾਡੇ ਤੇ, ਅਸੀਂ ਕਲੀਅਰ ਨਿਕਲੇ।
ਜੀ। ਨਹੀਂ, ਮੇਰਾ ਸਵਾਲ ਡਾਕਟਰ ਸਾਹਿਬ ਹੈ ਕਿ ਮਨੀਸ਼ ਤਿਵਾੜੀ ਦੇ ਖਿਲਾਫ।
ਲੇਕਿਨ ਮੈਂ ਉੱਥੇ ਹੀ ਆ ਰਿਹਾ, ਮੈਂ ਉੱਥੇ ਹੀ ਆ ਰਿਹਾ। ਮੈਂ ਉੱਥੇ ਹੀ ਆ ਰਿਹਾ।
ਜੀ।
ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਆਪਣਾ ਰੋਲ ਮਾਡਲ ਮੰਨ ਕੇ ਚੱਲੇ ਸੀ ਕਿ ਸ਼ਾਇਦ ਇਹ ਸਾਡੀ ਸਪੋਰਟ ਕਰ ਰਹੇ ਨੇ, ਇਸ ਕਰਕੇ ਸਾਡੀ ਲੜਾਈ ਜਿਹੜੀ ਜਾਇਜ਼ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਤੇ ਸਾਰੇ ਪੰਜਾਬ ਨੇ ਵਿਸ਼ਵਾਸ ਕੀਤਾ ਔਰ ਉਹਨਾਂ ਦੀ ਸਰਕਾਰ ਦੁਬਾਰਾ ਬਣਾਈ।
ਜੀ। ਜੀ।
ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਹੈ।
ਜੀ।
ਅਸੀਂ ਉਹਨਾਂ ਨੂੰ ਇੱਕੋ ਗੱਲ ਕਹੀ ਕਿ ਦੇਖੋ, ਪਾਰਲੀਮੈਂਟ ਦੇ ਵਿੱਚ ਜਦੋਂ ਇਹ ਸੋਧ ਬਿੱਲ ਆਇਆ ਹੈਗਾ ਗੁਰਦੁਆਰਾ ਐਕਟ ਦੇ ਵਿੱਚ, ਸਹਿਜਧਾਰੀ ਸਿੱਖਾਂ ਦਾ ਵੋਟ ਹੱਕ ਖਤਮ ਕੀਤਾ ਗਿਆ, ਕਿਉਂਕਿ ਅਦਾਲਤ ਚੋਂ ਤਾਂ ਅਸੀਂ ਜਿੱਤ ਗਏ ਸੀ।
ਜੀ।
ਅਕਾਲੀ ਦਲ ਨੇ ਕੀ ਕੀਤਾ? ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਬੀਜੇਪੀ ਦੀ, ਇਹਨਾਂ ਨੇ ਅਮੈਂਡਮੈਂਟ ਲਿਆਂਦੀ ਅ- ਪਾਰਲੀਮੈਂਟ ਦੇ ਵਿੱਚ। ਇਹਨਾਂ ਨੇ ਪਲਾਨ ਕੀਤਾ, ਅਦਾਲਤ ਨੇ ਫਿਰ ਵੀ ਸਾਨੂੰ ਇੱਕ ਸੁਪਰੀਮ ਕੋਰਟ ਨੇ ਵਰਡਿਕਟ ਦਿੱਤੀ ਕਿ ਤੁਸੀਂ ਇਹਦੀ ਕਨਸਟੀਟਿਊਸ਼ਨਲ ਵੈਲਿਡਿਟੀ ਚੈਲੰਜ ਕਰੋ ਇਸ ਅਮੈਂਡਮੈਂਟ ਦੀ। ਸਾਡਾ ਉਹ ਕੇਸ ਅਦਾਲਤ 'ਚ ਅੱਜ ਵੀ ਚੱਲਦਾ।
ਜੀ।
ਅੱਜ ਇਹ ਮਾਮਲਾ ਦੁਬਾਰਾ ਪਾਰਲੀਮੈਂਟ 'ਚ ਜਾਣਾ।
ਜੀ।
ਦੋ ਹਜ਼ਾਰ ਸੋਲਾਂ ਵਿੱਚ ਵੀ ਪਾਰਲੀਮੈਂਟ 'ਚ ਰਾਜ ਸਭਾ ਦੇ ਵਿੱਚ ਕਾਂਗਰਸ ਦੇ ਕੋਲ ਬਹੁਮਤ ਸੀ, ਸਾਡਾ ਉਹਨਾਂ ਨੇ ਸਾਥ ਨਹੀਂ ਦਿੱਤਾ।
ਜੀ।
ਉੱਥੇ ਵੀ ਬਿੱਲ ਪਾਸ ਹੋ ਗਿਆ। ਲੋਕ ਸਭਾ 'ਚ ਇਹਨਾਂ ਕੋਲ ਬਹੁਮਤ ਨਹੀਂ ਸੀਗਾ, ਇਸ ਕਰਕੇ ਉਹ ਪਾਸ ਹੋ ਗਿਆ। ਮਤਲਬ ਕਹਿਣ ਤੋਂ ਭਾਵ ਕਿ ਪਾਰਲੀਮੈਂਟ ਦੇ ਵਿੱਚ ਸਹਿਜਧਾਰੀ ਸਿੱਖਾਂ ਦੀ ਆਵਾਜ਼ ਚੱਕਣ ਵਾਲਾ ਕੋਈ ਨਹੀਂ ਸੀ।
ਜੀ।
ਕਾਂਗਰਸ ਬਾਦਲਾਂ ਨਾਲ ਰਲ ਗਈ ਔਰ ਰਲ ਕੇ ਇਹਨਾਂ ਨੇ ਸ਼੍ਰੋਮਣੀ ਕਮੇਟੀ ਤੇ ਕਾਬਜ਼ ਰਹਿਣ ਦੀ ਖਾਤਰ, ਬਾਦਲਾਂ ਨੂੰ ਕਾਬਜ਼ ਰੱਖਣ ਦੀ ਖਾਤਰ ਕਾਂਗਰਸ ਨੇ ਉਹਨਾਂ ਦਾ ਸਾਥ ਦਿੱਤਾ।
ਜੀ। ਜੀ।
ਅਸੀਂ ਇਸ ਗੱਲ ਨੂੰ ਚੁੱਕਿਆ ਅੰਦਰੂਨੀ ਤੌਰ ਤੇ ਪਾਰਟੀ ਦੇ ਵਿੱਚ ਕਿ ਸਾਡੇ ਨਾਲ ਬੇਇਨਸਾਫੀ ਕਰ ਰਹੇ ਹੋ, ਗਲਤ ਹੋ ਰਿਹਾ, ਪਰ ਚਲੋ ਹੋ ਗਿਆ।
ਜੀ।
ਹੁਣ ਅਸੀਂ ਬੇਨਤੀ ਕੀਤੀ ਕਿ ਕਾਂਗਰਸ ਪਾਰਟੀ ਦੀਆਂ ਦੋ ਸੀਟਾਂ ਨੇ, ਸੰਗਰੂਰ ਤੇ ਅਨੰਦਪੁਰ ਸਾਹਿਬ।
ਜੀ ਜੀ।
ਦੋਨੇ ਕਾਂਗਰਸ ਹਾਰ ਚੁੱਕੀ ਹੈ ਪਿਛਲੀ ਲੋਕ ਸਭਾ।
ਜੀ।
ਸਾਨੂੰ ਇੱਕ ਸੀਟ ਦੇ ਦਿਓ, ਅਸੀਂ ਆਪਣੇ ਜ਼ੋਰ ਤੇ ਇਸ ਸੀਟ ਚੋਂ ਕੋਈ ਇੱਕ ਸੀਟ ਤੋਂ ਅਸੀਂ ਇੱਕ ਸੀਟ ਲੈ ਕੇ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਆਪਣੇ ਮੁੱਦੇ ਦੇ ਲਈ ਅਸੀਂ ਲੜਾਈ ਲੜਾਂਗੇ ਤੇ ਅਸੀਂ ਸਹਿਜਧਾਰੀ ਸਿੱਖਾਂ ਦੀ ਆਵਾਜ਼ ਬੁਲੰਦ ਕਰਾਂਗੇ।
ਜੀ। ਜੀ।
ਇਹਨਾਂ ਨੇ ਸਾਡੀ ਉਹ ਵੀ ਦਰਕਨਾਰ ਕੀਤੀ, ਸਾਨੂੰ ਇਗਨੋਰ ਕੀਤਾ।
ਜੀ।
ਅਸੀਂ ਕੋਈ ਗੈਰ ਸਿੱਖ ਨਹੀਂ ਹਾਂ।
ਜੀ।
ਹੁਣ ਸਾਡੀ ਪਾਰਟੀ ਦੀ ਕੋਰ ਕਮੇਟੀ ਨੇ ਫੈਸਲਾ ਕੀਤਾ ਕਿ ਸਾਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਹੈ, ਅਸੀਂ ਇਹਨਾਂ ਦੇ ਮੋਢਿਆਂ ਤੇ ਰਹਿ ਕੇ ਜਾਂ ਇਹਨਾਂ ਦੇ ਪਿੱਛੇ ਲੱਗ ਕੇ ਆਪਣੀ ਲੜਾਈ ਨਹੀਂ ਲੜ ਸਕਦੇ।
ਜੀ। ਜੀ।
ਇਹਦੇ ਲਈ ਫੈਸਲਾ ਕੀਤਾ ਗਿਆ ਕਿ ਅਨੰਦਪੁਰ ਸਾਹਿਬ ਸੀਟ, ਜਿਹੜੀ ਕਿ ਮੇਰੀ ਕਰਮ ਭੂਮੀ ਹੈ, ਕਿਉਂਕਿ ਮੈਂ ਇੱਥੋਂ ਦਸ ਪੰਦਰਾਂ ਸਾਲ ਤੋਂ ਮੋਹਾਲੀ ਦੇ ਵਿੱਚ ਪ੍ਰੈਕਟਿਸ ਕਰਦਾ ਐਜ਼ ਅ ਡਾਕਟਰ।
ਜੀ।
ਦਸ ਹਜ਼ਾਰ ਦੇ ਕਰੀਬ ਪਰਿਵਾਰ ਨੇ ਜਿਨ੍ਹਾਂ ਦਾ ਮੈਂ ਫੈਮਿਲੀ ਡਾਕਟਰ ਹਾਂ।
ਜੀ।
ਔਰ ਉਹਨਾਂ ਦੇ ਨਾਲ ਨਾਲ ਪੰਜ ਹਜ਼ਾਰ ਡਾਕਟਰ ਐਸੇ ਨੇ ਇਸ ਹਲਕੇ ਦੇ ਵਿੱਚ ਜਿਨ੍ਹਾਂ ਦੀ ਮੈਂ ਨੁਮਾਇੰਦਗੀ ਕਰਦਾ ਐਜ਼ ਏ ਪ੍ਰੈਕਟੀਸ਼ਨਰ, ਕਿਉਂਕਿ ਮੈਂ ਚੇਅਰਮੈਨ ਰਿਹਾ ਪੰਜਾਬ ਹੋਮਿਓਪੈਥਿਕ ਮੈਡੀਕਲ ਕਾਉਂਸਲ ਦਾ ਵੀ।
ਜੀ।
ਆਯੁਰਵੈਦਿਕ ਤੇ ਹੋਮਿਓਪੈਥੀ ਦੇ ਜਿੰਨੇ ਡਾਕਟਰਸ ਨੇ, ਉਹ ਮੇਰੇ ਨਾਲ ਜੁੜੇ ਹੋਏ ਨੇ।
ਜੀ।
ਇਸ ਲਈ ਅਸੀਂ ਅਨੰਦਪੁਰ ਹਲਕਾ ਚੂਜ਼ ਕੀਤਾ।
ਜੀ।
ਜਿੱਥੋਂ ਤੱਕ ਗੱਲ ਤੁਸੀਂ ਸਵਾਲ ਕੀਤਾ ਕਿ ਤੁਸੀਂ ਮਨੀਸ਼ ਤਿਵਾੜੀ ਦੇ ਮੁਕਾਬਲੇ ਹੀ ਚੋਣ ਕਿਉਂ ਪ੍ਰੈਫਰ ਕੀਤੀ ਹੈ?
ਜੀ, ਆ ਕਿਉਂਕਿ ਸਹਿਜਧਾਰੀ ਸਿੱਖ ਪਾਰਟੀ ਦੀਆਂ ਤਾਂ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਵੀ ਤੁਸੀਂ ਇਲੈਕਸ਼ਨ ਲੜ ਰਹੇ ਸੀ, ਪਰ ਤੁਸੀਂ ਸਿਰਫ ਇੱਕ ਸੀਟ ਹੀ ਚੁ- ਚੁਣੀ, ਖਾਸ ਤੌਰ ਤੇ ਜਿੱਥੇ ਮਨੀਸ਼ ਤਿਵਾੜੀ ਜੀ ਇਲੈਕਸ਼ਨ ਲੜ ਰਹੇ ਨੇ।
Exactly. ਮਨੀਸ਼ ਤਿਵਾੜੀ ਜੀ ਨਾਲ ਮੇਰਾ ਕੋਈ ਪਰਸਨਲ ਮੇਰਾ ਦੁਸ਼ਮਣੀ ਨਹੀਂ ਹੈਗੀ ਉਹਨਾਂ ਨਾਲ, ਪਰ ਅਨੰਦਪੁਰ ਦੀ ਧਰਤੀ ਤੇ ਮਨੀਸ਼ ਤਿਵਾੜੀ ਆ ਕੇ ਜੋ ਦਾਅਵੇਦਾਰੀ ਜਤਾ ਰਹੇ ਹੈ, ਉਸ ਦਾਅਵੇਦਾਰੀ ਨੂੰ ਚੈਲੰਜ ਕਰਨ ਦੀ ਖਾਤਰ ਅਸੀਂ ਚੋਣ ਲੜ ਰਹੇ ਹਾਂ।
ਜੀ। ਜੀ ਜੀ।
ਨੰਬਰ ਇੱਕ, ਇਨਫੋਰਮੇਸ਼ਨ ਐਂਡ ਬ੍ਰਾਡਕਾਸਟਿੰਗ ਮਿਨਿਸਟਰ ਰਹਿ ਚੁੱਕੇ ਨੇ ਮਨੀਸ਼ ਤਿਵਾੜੀ।
ਜੀ।
ਲੁਧਿਆਣਾ ਹਲਕੇ ਤੋਂ ਐਮਪੀ ਰਹਿ ਚੁੱਕੇ ਨੇ।
ਜੀ।
ਜਦੋਂ ਲੁਧਿਆਣੇ ਹਲਕੇ ਚੋਂ ਮੈਂ ਪੜ੍ਹਿਆ ਵੀ ਹਾਂ, ਮੈਂ ਰਿਹਾ ਵੀ ਹਾਂ ਔਰ ਮੇਰਾ ਰਾਏਕੋਟ ਪਿਛੋਕੜ ਹੈ ਔਰ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਜਾਣਦਾ।
ਹੂੰ। ਜੀ।
ਤੁਹਾਨੂੰ ਯਾਦ ਹੋਏਗਾ ਕਿ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਇਹ ਇਨਫੋਰਮੇਸ਼ਨ ਟੈਕਨੋਲੋਜੀ ਬ੍ਰਾਡਕਾਸਟਿੰਗ ਦੇ ਮਿਨਿਸਟਰ ਸੀ, ਜਦੋਂ ਸਾਰਾ ਟੀਵੀ ਚੈਨਲ ਇਹਨਾਂ ਦੇ ਅੰਡਰ ਸੀ ਇੰਡੀਆ ਦਾ।
ਜੀ। ਜੀ।
ਉਸ ਵੇਲੇ ਪੰਜਾਬ ਦੇ ਵਿੱਚ ਬਾਦਲਾਂ ਦੀ ਸਰਕਾਰ ਸੀ।
ਜੀ।
ਔਰ ਬਾਦਲਾਂ ਦੀ ਸਰਕਾਰ ਮੌਕੇ ਇੱਕ ਰੌਲਾ ਪਾਇਆ ਬੈਂਸ ਬ੍ਰਦਰਸ ਨੇ ਕਿ ਜਿਹੜਾ ਕੇਬਲ ਮਾਫੀਆ ਇਹ ਜਿਹੜਾ ਹੈ ਭਾਰੂ ਹੋ ਚੁੱਕਿਆ ਹੈਗਾ ਔਰ ਜਿਹੜੇ ਟੀਵੀ ਚੈਨਲਸ ਨੇ ਇਹਨਾਂ ਤੇ ਸਰਕਾਰ ਨੇ ਕਬਜ਼ਾ ਕਰ ਲਿਆ ਹੈਗਾ ਔਰ ਕਿਸੇ ਦੀ ਖਬਰ ਨਹੀਂ ਲੱਗ ਰਹੀ, ਸੱਚਾਈ ਸਾਹਮਣੇ ਨਹੀਂ ਆ ਰਹੀ, ਸਿਰਫ ਸਰਕਾਰੀ ਪੱਖ ਹੀ ਪ੍ਰਕਾਸ਼ਿਤ ਹੋ ਰਿਹਾ, ਬਾਦਲਾਂ ਦਾ ਪੱਖ ਹੀ ਪ੍ਰਕਾਸ਼ਿਤ ਹੋ ਰਿਹਾ।
ਜੀ। ਜੀ। ਜੀ।
ਪੀਟੀਸੀ ਚੈਨਲ ਜਾਂ ਹੋਰ ਕੁਝ ਚੈਨਲ ਸਨ ਜਿਨ੍ਹਾਂ ਤੇ ਸਵੇਰ ਤੋਂ ਸ਼ਾਮ ਤੱਕ ਸਿਰਫ ਬਾਦਲ, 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 ਬਾਦਲ ਹੀ ਆਉਂਦਾ ਸੀਗਾ।
ਜੀ ਜੀ।
ਇਹ ਸਾਰੀ ਚੀਜ਼ ਦਾ ਬੈਂਸ ਬ੍ਰਦਰਸ ਨੇ ਵਿਰੋਧ ਕੀਤਾ ਔਰ ਸਹਿਜਧਾਰੀ ਸਿੱਖ ਪਾਰਟੀ ਵੱਲੋਂ ਅਸੀਂ ਵੀ ਇਹਦਾ ਵਿਰੋਧ ਕੀਤਾ।
ਜੀ।
ਮੈਂ ਲਿਖਤੀ ਰੂਪ ਦੇ ਵਿੱਚ ਇੱਕ ਮੈਮੋਰੈਂਡਮ ਬਣਾ ਕੇ ਬਕਾਇਦਾ ਸਾਰੇ ਤੱਥ ਲਾ ਕੇ ਮਨੀਸ਼ ਤਿਵਾੜੀ ਜੀ ਨੂੰ ਪੇਸ਼ ਕੀਤੇ ਔਰ ਉਹਨਾਂ ਨੂੰ ਬੇਨਤੀ ਕੀਤੀ ਕਿ ਅੱਜ ਤੁਹਾਡੇ ਹੱਥ 'ਚ ਤਾਕਤ ਹੈ, ਕੇਂਦਰ 'ਚ ਤੁਹਾਡੀ ਸਰਕਾਰ ਹੈ ਔਰ ਤੁਹਾਨੂੰ ਚਾਹੀਦਾ ਹੈ ਕਿ ਇਹ ਜਿਹੜਾ ਕੇਬਲ ਮਾਫੀਆ ਇਹਦੇ ਤੇ ਨੱਥ ਪਾਈ ਜਾਵੇ, ਇਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਜਾਣ ਔਰ ਇਹਨਾਂ ਨੂੰ ਨਕੇਲ ਪਾਈ ਜਾਵੇ।
ਜੀ। ਜੀ। ਜੀ।
ਅਫਸੋਸ ਦੀ ਗੱਲ ਹੈ ਕਿ ਕੇਬਲ ਮਾਫੀਏ ਨੂੰ ਨੱਥ ਪਾਉਣ ਦੀ ਬਜਾਏ ਇਸ ਵਿਅਕਤੀ ਨੇ ਉਹਨਾਂ ਨਾਲ ਯਾਰੀ ਪਾ ਲਈ। ਔਰ ਤੁਹਾਨੂੰ ਪਾ ਪਤਾ ਹੋਏਗਾ ਕਿ ਜਿਹੜਾ ਤੁਹਾਡਾ ਇੱਕ ਇੱਕ ਅੱਗੇ ਕੀ ਹੁੰਦਾ ਸੀ, ਕੇਬਲ ਮਾਫੀਆ ਜਿਹੜਾ ਸੀ, ਕੇਬਲ ਟੀਵੀ ਜਿਹੜਾ ਸੀ, ਉਹ ਸਿਰਫ ਇੱਕ ਸ਼ਹਿਰ 'ਚ ਚੱਲਦਾ ਹੁੰਦਾ ਸੀ।
ਜੀ ਜੀ।
ਉਹਦੀ ਇੰਟਰਕਨੈਕਟੀਵਿਟੀ ਨਹੀਂ ਸੀ ਹੁੰਦੀ ਦੂਸਰੇ ਸ਼ਹਿਰ ਦੇ ਨਾਲ।
ਜੀ।
ਫਿਰ ਇੱਕ ਰੂਲ ਆਇਆ ਕਿ ਇਹਨੂੰ ਜ਼ਿਲ੍ਹਾ ਪੱਧਰ ਤੇ ਇੱਕ ਇੰਟਰਕਨੈਕਟੀਵਿਟੀ ਕਰ ਦਿੱਤੀ ਜਾਵੇ।
ਫਿਰ ਉਸ ਤੋਂ ਬਾਅਦ ਸਟੇਟ ਪੱਧਰ।
ਉਸ ਤੋਂ ਬਾਅਦ ਸਟੇਟ ਪੱਧਰ ਤੇ, ਪਰ ਉੱਥੇ ਮੋਨੋਪੋਲੀ ਇੱਕ ਪਾਰਟੀ ਦੀ ਜਾਂ ਇੱਕ ਚੈਨਲ ਦੀ ਕਰਨ ਦੇ ਵਾਸਤੇ ਕੋਈ ਪ੍ਰਾਵਧਾਨ ਨਹੀਂ ਸੀ, ਜਿਹੜਾ ਕਿ ਪੰਜਾਬ ਦੇ ਵਿੱਚ ਇਹਨਾਂ ਨੇ ਲਾਗੂ ਕੀਤਾ। ਤੁਸੀਂ ਅੱਜ
ਤੁਹਾਡੇ ਕਹਿਣ ਦਾ ਮਤਲਬ ਕਿ ਇਹਦੇ ਸਾਰੇ ਪਿੱਛੇ ਮਨੀਸ਼ ਤਿਵਾੜੀ ਜੀ ਦਾ ਹੱਥ ਸੀ?
ਬਿਲਕੁਲ, ਮਨੀਸ਼ ਤਿਵਾੜੀ ਬਾਦਲਾਂ ਨਾਲ ਰਲਿਆ ਹੋਇਆ ਔਰ ਅਨੰਦਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਲਈ ਬਾਦਲਾਂ ਨਾਲ ਫਰੈਂਡਲੀ ਮੈਚ ਖੇਡਣ ਆਇਆ।
ਜੀ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਾਕੀ ਕਿਸੇ ਸਟੇਟ 'ਚ ਚਲੇ ਜਾਓ, ਉੱਥੇ ਤੁਹਾਨੂੰ ਅਨੇਕਾਂ ਤਰ੍ਹਾਂ ਦੇ ਕੇਬਲ ਟੀਵੀ ਮਿਲਣਗੇ, ਪਰ ਪੰਜਾਬ ਦੇ ਵਿੱਚ ਇੱਕੋ ਇੱਕ ਕੇਬਲ ਟੀਵੀ ਮਿਲੂਗਾ। ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ।
ਜੀ ਜੀ।
ਇੱਕੋ ਇੱਕ ਕੇਬਲ ਟੀਵੀ ਮਿਲੂਗਾ ਔਰ ਉਹ ਸਾਰਾ ਜਿਹੜਾ ਹੈ ਉਹ ਇਸ ਮਨੀਸ਼ ਤਿਵਾੜੀ ਤਿਵਾੜੀ ਦੀ ਦੇਣ ਹੈ। ਔਰ ਅੱਜ ਇਹ ਵਿਅਕਤੀ ਜਿਹਦਾ ਅਨੰਦਪੁਰ ਸਾਹਿਬ ਸੀਟ ਦੇ ਉੱਪਰ ਕੋਈ ਇਹਦਾ ਹਲਕਾ ਨਹੀਂ, ਇਹਦੀ ਦੇਣ ਨਹੀਂ। ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਭਗੌੜਾ ਹੋਇਆ ਇਹਨੂੰ ਜਦੋਂ ਇਹਨਾਂ ਨੇ ਦੁਬਾਰਾ ਕਾਂਗਰਸ ਪਾਰਟੀ ਨੇ ਟਿਕਟ ਦੀ ਗੱਲ ਕੀਤੀ, ਜਦੋਂ ਆਮ ਆਦਮੀ ਪਾਰਟੀ ਦੀ ਹਵਾ ਸੀ, ਤਾਂ ਇਹ ਉੱਥੋਂ ਬਿਮਾਰ ਹੋਣ ਦਾ ਬਹਾਨਾ ਲਾ ਕੇ ਹਸਪੀਟਲ 'ਚ ਪੈ ਗਿਆ, ਫਿਰ ਉੱਥੋਂ ਭੱਜ ਗਿਆ ਔਰ ਫਿਰ being a all India spokesman ਇਹਨੇ ਚੋਣ ਨਹੀਂ ਲੜੀ ਉੱਥੋਂ।
ਜੀ। ਜੀ, ਜੀ।
ਅੱਜ ਪਹਿਲਾਂ ਇਹ ਚੰਡੀਗੜ੍ਹ ਦਾਅਵੇਦਾਰੀ ਕਰਦਾ ਰਿਹਾ ਫਿਰ ਇਹ ਲੁਧਿਆਣੇ ਦਾਅਵੇਦਾਰੀ ਕਰਦਾ ਰਿਹਾ, ਪਰ ਜਦੋਂ ਇਹਦੀ ਨਾ ਗੱਲ ਬਣੀ ਫਿਰ ਇਹ ਹੁਣ ਅਨੰਦਪੁਰ ਸਾਹਿਬ ਪੈਰਾਸ਼ੂਟ ਨਾਲ ਉਤਾਰਤਾ।
ਜੀ, ਜੀ।
ਜਿਹੜੇ ਹਲਕੇ ਦੇ ਕਾਂਗਰਸੀ ਵਰਕਰ ਨੇ, ਜਿਨ੍ਹਾਂ ਨੇ ਇੱਥੇ ਕੰਮ ਕੀਤਾ, ਉਹਨਾਂ ਵਰਕਰਾਂ ਦੀ ਜਿਹੜੀ ਆਸ ਹੈ ਉਹਨੂੰ ਦਰਕਿਨਾਰ ਕਰਕੇ, ਉਹਨਾਂ ਦੀ ਉਮੀਦਾਂ ਤੇ ਪਾਣੀ ਪਾ ਕੇ ਕਾਂਗਰਸ ਪਾਰਟੀ ਨੇ ਇਹਨੂੰ ਥਾਪਿਆ ਹੈ ਅਨੰਦਪੁਰ ਸਾਹਿਬ ਤੇ। ਔਰ ਅਸੀਂ ਮਨੀਸ਼ ਤਿਵਾੜੀ ਦੇ ਬਾਰੇ ਇੰਨਾ ਕੀ ਕਹਿਣਾ ਚਾਹੁੰਦੇ ਹਾਂ ਕਿ ਇਹ ਵਿਅਕਤੀ ਦਾ ਕੋਈ ਜ਼ਮੀਰ ਨਹੀਂ ਹੈਗਾ ਕੋਈ ਇਹਦਾ ਧਰਮ ਨਹੀਂ ਹੈਗਾ ਨਾ।
ਜੀ ਜੀ, ਜੀ।
ਨੰਬਰ ਦੋ, ਇਹ being a information and broadcasting minister ਬਾਦਲਾਂ ਦੇ ਨਾਲ ਰਲ ਕੇ ਉਹਨਾਂ ਦੇ ਕੇਬਲ ਮਾਫੀਆ ਦਾ ਹਿੱਸਾ ਬਣ ਚੁੱਕਿਆ ਹੈਗਾ।
ਜੀ।
ਔਰ ਇਸ ਵਿਅਕਤੀ ਨੇ ਅੱਜ ਇਹ ਵੀ ਇੱਥੇ ਚੁਣਾਵ ਲੜਨੀ ਹੈ, ਉਹ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਖਾਤਰ ਇੱਕ ਫਰੈਂਡਲੀ ਮੈਚ ਖੇਡਣ ਆਇਆ ਅਕਾਲੀ ਦਲ ਨਾਲ।
ਜੀ ਜੀ।
ਔਰ ਇਹਦਾ ਕੋਈ ਵੀ ਜਿਹੜੇ ਜਿੰਨੇ ਪਬਲਿਕ ਹੈ ਉਹ ਬਹੁਤ ਸਮਝਦਾਰ ਹੈ, ਉਹ ਸਾਰੀ ਸਮਝਦੀ ਹੈ। ਔਰ ਅੱਜ ਲੋਕ ਜਿਹੜੇ ਨੇ ਰਵਾਇਤੀ ਪਾਰਟੀਆਂ ਤੋਂ ਲੋਕਾਂ ਦੇ ਮਨ ਅੱਕ ਚੁੱਕੇ ਨੇ।
ਜੀ। ਡਾਕਟਰ ਸਾਹਿਬ, ਪਿਛਲੇ ਕਾਫੀ ਲੰਬੇ ਸਮੇਂ ਤੋਂ ਤੁਸੀਂ ਪੋਲਿਟਿਕਸ ਦੇ ਨਾਲ ਜੁੜੇ ਰਹੇ ਹੋ, ਮਤਲਬ ਕਾਂਗਰਸ ਲਈ ਤਾਂ ਲਗਾਤਾਰ ਤੁਸੀਂ ਪ੍ਰਚਾਰ ਵੀ ਕੀਤਾ ਔਰ ਕਈ ਕੈਂਡੀਡੇਟ ਤੁਸੀਂ ਜਿਤਾ ਕੇ ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਾਈ। ਇਸ ਵਾਰ ਤੁਸੀਂ ਖੁਦ ਹਲਕਾ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਹੋ, ਇਲੈਕਸ਼ਨ ਲੜਨ ਜਾ ਰਹੇ ਹੋ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਅਨੰਦਪੁਰ ਸਾਹਿਬ ਦੇ ਵਿੱਚ ਕਾਫੀ ਚੱਕਰ ਵੀ ਲਗਾ ਕੇ ਆਏ ਹੋ, ਹਲਕੇ ਦੇ ਸਰਵੇ ਵੀ ਕੀਤਾ ਤੁਸੀਂ। ਕੀ ਲੱਗ ਰਿਹਾ ਤੁਹਾਨੂੰ, ਕੀ ਕਹਿਣਾ ਚਾਹੋਗੇ, ਤੁਹਾਨੂੰ ਕੀ ਲੱਗ ਰਿਹਾ ਕਿ ਤੁਹਾਨੂੰ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਉੱਥੋਂ ਇਸ ਤੇ ਕਿੰਨੀ ਕੁ ਵੱਡੀ ਤੁਹਾਡੀ ਜਿੱਤ ਹੋਏਗੀ ਉੱਥੋਂ?
ਦੇਖੋ, ਹਾਰ ਜਿੱਤ ਪਰਮਾਤਮਾ ਦੇ ਹੱਥ ਹੈ
ਜੀ,
ਪਰ ਸੰਘਰਸ਼ ਕਰਨਾ ਵਿਅਕਤੀ ਦਾ ਫਰਜ਼ ਤੇ ਕਰਤੱਵ ਬਣਦਾ ਹੈ।
ਜੀ।
ਮੇਰੇ ਫਾਦਰ ਏਅਰ ਫੋਰਸ ਸਨ, ਉਹਨਾਂ ਨੇ ਇਸ ਦੇਸ਼ ਦੀ ਖਾਤਰ ਦੋ ਜੰਗਾਂ ਲੜੀਆਂ ਉੱਨੀ ਸੌ ਪੈਂਹਠ ਔਰ ਉੱਨੀ ਸੌ ਇਕਹੱਤਰ ਦੀ ਜਿਹੜੀ ਲੜਾਈ ਸੀ, ਉਹਨਾਂ ਨੇ ਉਹਦੇ 'ਚ ਸ਼ਿਰਕਤ ਕੀਤੀ ਹੈ।
ਜੀ। ਜੀ।
ਸਾਡਾ ਪਰਿਵਾਰ ਜਿਹੜਾ ਹੈ ਉਹ ਇਸ ਦੇਸ਼ ਲਈ ਸਮਰਪਿਤ ਹੈ।
ਜੀ।
ਮੇਰਾ ਛੋਟਾ ਭਰਾ ਉਹ ਕੈਨੇਡਾ ਦੇ ਵਿੱਚ ਹੈ, ਬੇਸ਼ੱਕ ਉਹ ਟਰੱਕਿੰਗ ਬਿਜ਼ਨਸ ਹੈ।
ਹੂੰ।
ਮੇਰੀ ਮਦਰ ਕੈਨੇਡਾ 'ਚ ਨੇ, ਫੈਮਿਲੀ ਐਨ ਆਰ ਆਈ ਨੇ ਉਹ।
ਜੀ।
ਅਸੀਂ ਇਸੇ ਮੁਲਕ ਦੇ ਵਿੱਚ ਰਹਿ ਕੇ, ਮੇਰਾ ਬੇਟਾ ਡਾਕਟਰ ਹੈ, ਮੇਰੀ ਵਾਈਫ ਡਾਕਟਰ ਹੈ, ਅਸੀਂ ਸਮਾਜ ਸੇਵੀ ਹਾਂ ਔਰ ਲੋਕਾਂ ਦੀ ਸੇਵਾ ਕਰਦੇ ਹਾਂ ਹੋਮਿਓਪੈਥਿਕ ਇਲਾਜ ਦੇ ਨਾਲ।
ਜੀ।
ਮੈਂ ਇਸ ਏਰੀਏ ਦੇ ਵਿੱਚ, ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਲੋਕਾਂ ਦੀ ਪੰਦਰਾਂ ਸਾਲ ਤੋਂ ਸੇਵਾ ਕਰ ਰਿਹਾ। ਇਹ ਮੇਰੀ ਕਰਮ ਭੂਮੀ ਬਣ ਚੁੱਕੀ ਹੈ।
ਜੀ।
ਮੇਰੀ ਕਲੀਨਿਕ ਦੇ ਉੱਪਰ ਕਿਸੇ ਵੀ ਫੌਜੀ ਤੋਂ ਅੱਜ ਤੱਕ ਕਦੇ ਵੀ ਕੋਈ ਪੈਸਾ ਨਹੀਂ ਲਿਆ ਗਿਆ ਹੈਗਾ ਔਰ ਕਿਸੇ ਵੀ ਗਰੀਬ ਤੋਂ ਅੱਜ ਤੱਕ ਕਦੇ ਕੋਈ ਅਸੀਂ ਪੈਸਾ ਨਹੀਂ ਲਿਆ ਹੈਗਾ ਔਰ ਕਿਸੇ ਵੀ ਪੱਤਰਕਾਰ ਭਰਾ ਤੋਂ, ਖਾਸ ਕਰਕੇ ਮੀਡੀਆ ਵਾਲਿਆਂ ਤੋਂ ਅਸੀਂ ਕਦੇ ਕੋਈ ਪੈਸਾ ਨਹੀਂ ਲਿਆ ਹੈਗਾ।
ਜੀ। ਜੀ। ਜੀ।
ਕਾਰਨ ਕੀ ਕਿ ਇਹ ਤਿੰਨ ਵਰਗ ਉਹ ਨੇ ਜਿਹੜੇ ਸਮਾਜ ਦੇ ਇੱਕ ਬਹੁਤ ਜ਼ਿੰਮੇਵਾਰ ਔਰ ਬਹੁਤ ਹੀ ਰਿਸਪੈਕਟੇਬਲ, ਜਿਹੜੇ ਇੱਜ਼ਤ ਮੰਗਦੇ ਨੇ, ਸੰਘਰਸ਼ਮਈ ਲੋਕ ਨੇ, ਉਹਨਾਂ ਦੀ ਮਦਦ ਕਰਨਾ ਸਮਾਜ ਦਾ ਫਰਜ਼ ਬਣਦਾ। ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਮੈਂ ਲਗਭਗ ਇੱਥੇ ਨੌਂ ਹਲਕੇ ਨੇ ਜਿਨ੍ਹਾਂ ਦੇ ਵਿੱਚ ਮੈਂ ਖੁਦ ਜਾ ਕੇ ਇਕੱਲੇ ਇਕੱਲੇ ਹਲਕੇ ਵਿੱਚ ਵਿਚਰਿਆ।
ਜੀ।
ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਨਵਾਂ ਸ਼ਹਿਰ, ਬਲਾਚੌਰ ਔਰ ਬੰਗਾ, ਇਹ ਤਿੰਨ ਜਿਹੜੇ ਹਲਕੇ ਨੇ, ਖਾਸ ਕਰਕੇ ਨਾਲ ਇੱਕ ਗੜਾ ਗੜ੍ਹਸ਼ੰਕਰ ਵੀ ਬੜਾ ਵੱਡਾ ਸ਼ਹਿਰ ਹੈ ਤੇ ਇਹਨਾਂ ਦੇ ਵਿੱਚ ਜਿਹੜੀ ਵੋਟ ਹੈ ਉਹ ਤਕਰੀਬਨ ਬਹੁ ਗਿਣਤੀ ਲੋਕ ਨੇ ਜਿਹੜੇ ਐਨ ਆਰ ਆਈ ਨੇ ਔਰ ਐਨ ਆਰ ਆਈ ਭਰਾ ਬਹੁ ਗਿਣਤੀ ਜਿਹੜੇ ਨੇ ਉਹ ਸਹਿਜਧਾਰੀ ਸਿੱਖ ਵੀ ਨੇ।
ਜੀ।
ਸਹਿਜਧਾਰੀ ਸਿੱਖ ਹੋਣਾ ਕੋਈ ਗੁਨਾਹ ਨਹੀਂ ਹੈ ਉਹ ਵੀ ਸਿੱਖੀ ਦਾ ਇੱਕ ਅੰਗ ਹੀ ਨੇ।
ਜੀ। ਜੀ।
ਕੋਈ ਰੌਲਾ ਨਹੀਂ ਹੈਗਾ ਸਹਿਜਧਾਰੀ ਤੇ ਅੰਮ੍ਰਿਤਧਾਰੀ ਸਿੱਖਾਂ ਦਾ।
ਜੀ।
ਸਿਰਫ ਇਹ ਸ਼੍ਰੋਮਣੀ ਕਮੇਟੀ ਤੇ ਕਾਬਜ਼ ਰਹਿਣ ਲਈ ਬਾਦਲਾਂ ਦਾ ਪਾਇਆ ਹੋਇਆ ਵਿਵਾਦ ਹੈ। ਅਸੀਂ ਉਸ ਨੂੰ ਛੱਡਤਾ ਔਰ ਉਸ ਤੋਂ ਉੱਪਰ ਉੱਠ ਕੇ ਅੱਜ ਆਜ਼ਾਦ ਤੌਰ ਤੇ ਇਹ ਲੜਾਈ ਲੜ ਰਹੇ ਹਾਂ।
ਜੀ।
ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਉਹ ਜਿਹੜੀ ਬੈਲਟ ਹੈ ਐਨ ਆਰ ਆਈ ਬੈਲਟ, ਉੱਥੋਂ ਮੈਨੂੰ ਐਨ ਆਰ ਆਈ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਹੈਗਾ ਔਰ ਉਹਨਾਂ ਦਾ ਮੈਂ ਸ਼ੁਕਰੀਆ ਅਦਾ ਕਰਦਾ ਹੈਗਾ।
ਜੀ।
ਉਸ ਹਲਕੇ ਦੇ ਵਿੱਚ ਸਾਡੇ ਡਾਕਟਰ ਸਾਹਿਬਾਨ ਵੀ ਨੇ ਬਹੁਤ ਸਾਰੇ, ਜਿਨ੍ਹਾਂ ਦਾ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਹੈਗਾ।
ਜੀ।
ਅੱਗੋਂ ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਰੋਪੜ, ਇਹ ਨੰਗਲ, ਇਹ ਜਿਹੜੇ ਹਲਕੇ ਨੇ, ਇਹਨਾਂ ਹਲਕਿਆਂ ਦੇ ਵਿੱਚ ਵੀ ਜਿਹੜੀ ਸਿੱਖ ਸੰਗਤ ਹੈ, ਉਹ ਸਿੱਖ ਸੰਗਤ ਜਦੋਂ ਉਹਨਾਂ ਨੇ ਦੇਖਿਆ ਕਿ ਡਾਕਟਰ ਪਰਮਜੀਤ ਸਿੰਘ ਰਾਣੂ ਅੱਜ ਆਜ਼ਾਦ ਉਮੀਦਵਾਰ ਹੈ, ਤੇ ਜਿਹੜੇ ਗੁਰਸਿੱਖ ਅੰਮ੍ਰਿਤਧਾਰੀ ਖਾਲਸੇ ਨੇ ਉਹਨਾਂ ਨੇ ਵੀ ਮੈਨੂੰ ਬਣਦਾ ਮਾਣ ਤੇ ਪਿਆਰ ਦਿੱਤਾ ਹੈਗਾ ਔਰ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣ ਲਈ ਜੋ ਤੁਸੀਂ ਲੜਾਈ ਲੜ ਰਹੇ ਹੋ, ਬਾਦਲਾਂ ਤੋਂ ਨਿਜਾਤ ਦਿਵਾਉਣ ਲਈ ਜੋ ਲੜਾਈ ਲੜ ਰਹੇ ਹੋ, ਉਹਦੇ ਵਿੱਚ ਉਸ ਮੇਰੇ ਨਾਲ ਨੇ।
ਜੀ। ਜੀ।
ਔਰ ਅੱਗੋਂ ਰੋਪੜ, ਖਰੜ ਤੇ ਮੋਹਾਲੀ, ਇਹ ਜਿਹੜੇ ਤਿੰਨ ਹਲਕੇ ਨੇ, ਇਹ ਸੈਕੂਲਰ ਹਲਕੇ ਨੇ, ਜਿੱਥੇ ਪੜ੍ਹੇ ਲਿਖੇ ਲੋਕ ਨੇ ਪੜ੍ਹੇ ਲਿਖੇ ਵਰਗ ਨੇ ਔਰ ਖਾਸ ਕਰਕੇ ਜਿਹੜੇ ਆਪਾਂ ਕਹਿ ਸਕਦੇ ਵੀ EMPLOYED ਵਰਗ ਹੈ, ਲੋਕ ਕਿਰਤ ਕਰਨ ਵਾਲੇ ਲੋਕ ਨੇ ਔਰ ਉਹਦੇ ਵਿੱਚ ਐਡਵੋਕੇਟਸ ਵੀ ਨੇ, ਡਾਕਟਰਸ ਵੀ ਨੇ, I T experts ਨੇ, ਯੂਥ ਹੈ।
ਜੀ। ਜੀ।
ਉਹਨਾਂ ਸਾਰਿਆਂ ਵੱਲੋਂ ਜਿਹੜਾ ਇੱਕ ਸੈਕੂਲਰ ਸੋਚ ਲੈ ਕੇ ਤੁਰਨ ਵਾਲੇ ਵਿਅਕਤੀ ਦੀ ਉਹਨਾਂ ਨੇ ਪ੍ਰੋੜਤਾ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਮਹਿਸੂਸ ਕੀਤਾ ਔਰ ਹਿੰਦੂ, ਮੁਸਲਿਮ, ਸਿੱਖ ਤੇ ਈਸਾਈ, ਖਾਸ ਕਰਕੇ ਕ੍ਰਿਸਚੀਅਨਸ ਨੇ ਵੀ ਮੈਨੂੰ ਜਿਹੜਾ ਇਹਦੇ 'ਤੇ ਸਪੋਰਟ ਦਿੱਤੀ ਹੈ।
ਜੀ। ਜੀ।
ਸੋ ਮੈਂ ਮਹਿਸੂਸ ਕਰਦਾ ਕਿ ਮੈਂ ਜਿਹੜੇ ਬਾਕੀ ਦੇ ਉਮੀਦਵਾਰ ਨੇ, ਉਹਨਾਂ ਨਾਲੋਂ ਮੈਂ ਬੜੀ ਵਧੀਆ ਇੱਥੇ ਫਾਈਟ ਦੇ ਸਕੂੰਗਾ।
ਜੀ।
ਜਿੱਤ ਦਾ ਮੈਂ ਕੋਈ ਦਾਅਵਾ ਨਹੀਂ ਕਰਦਾ, ਪਰ ਇੰਨਾ ਜ਼ਰੂਰ ਵਿਸ਼ਵਾਸ ਹੈ ਕਿ ਰਵਾਇਤੀ ਪਾਰਟੀਆਂ ਤੋਂ ਲੋਕਾਂ ਦੇ ਮਨ ਅੱਕ ਚੁੱਕੇ ਨੇ।
ਜੀ। ਜੀ।
ਲੋਕ ਸਿਰਫ ਪਰਸਨੈਲਿਟੀਜ਼ ਨੂੰ ਪਸੰਦ ਕਰ ਰਹੇ ਨੇ, ਲੋਕਾਂ ਦੇ ਕੰਮ ਕੀਤੇ ਹੋਏ ਵਿਅਕਤੀਆਂ ਦੇ ਜਿਹੜੇ ਕੰਮ ਨੇ, ਉਹਨਾਂ ਨੂੰ ਪਸੰਦ ਕਰ ਰਹੇ ਨੇ। ਮੈਂ ਸਿਰਫ ਐਂਡ ਦੇ ਵਿੱਚ ਇੱਕੋ ਇੱਕ ਗੱਲ ਕਵਾਂਗਾ ਪੁੰਜ ਸਾਹਿਬ, ਕਿ ਸਾਡੇ ਮੁਲਕ ਦੇ ਵਿੱਚ ਤਿੰਨ ਚੀਜ਼ਾਂ ਜਿਹੜੀਆਂ ਨੇ, ਉਹ ਇਸ ਵੇਲੇ ਬਹੁਤ ਇੰਪੋਰਟੈਂਟ ਨੇ।
ਜੀ। ਜੀ।
ਜੇਕਰ ਸਰਕਾਰਾਂ ਸਾਨੂੰ ਵਧੀਆ ਸਿਹਤ ਸੇਵਾਵਾਂ ਨਹੀਂ ਦੇ ਸਕਦੀਆਂ, ਤਾਂ ਘੱਟੋ ਘੱਟ ਸਾਨੂੰ ਸ਼ੁੱਧ ਖਾਣਾ ਦੇ ਸਕਦੀਆਂ ਕਿ ਨਹੀਂ?
ਜੀ। ਜੀ।
Organic food, pollution free food ਅਗਰ ਸਾਨੂੰ ਸਰਕਾਰਾਂ ਦੇਣ, ਤਾਂ ਮੈਂ ਸਮਝਦਾ ਇਹੀ ਸਾਡੇ ਲਈ ਬਹੁਤ ਵੱਡੀ ਗੱਲ ਹੋ ਜਾਏਗੀ, ਚਾਹੇ ਤੁਸੀਂ ਸਾਡਾ ਇਲਾਜ ਨਾ ਕਰਾਓ। ਸਾਨੂੰ ਪੋਲਿਊਟਡ ਫੂਡ ਦੇ ਕੇ ਤੁਸੀਂ ਬਿਮਾਰ ਕਰ ਰਹੇ ਹੋ।
ਜੀ।
ਹਰ ਚੌਥੀ ਔਰਤ ਦੀ ਬੱਚੇਦਾਨੀ ਕੱਢੀ ਗਈ ਹੈ। ਹਰ ਵਿਅਕਤੀ ਜਿਹੜਾ ਹੈਗਾ, ਅੱਜ ਇੱਕ ਬਿਮਾਰੀ ਨਵੀਂ ਆਈ ਹੈ ਜਿਹਨੂੰ ਕਰੋਨਸ ਡਿਜ਼ੀਜ਼ ਕਿਹਾ ਜਾਂਦਾ ਹੈਗਾ ਜਾਂ ਆਈਬੀਐਸ ਕਿਹਾ ਜਾਂਦਾ ਹੈ।
ਜੀ।
ਇਹ ਸਭ ਇਸ ਅਡਲਟਰੇਟਡ ਫੂਡ ਦੀ ਵਜ੍ਹਾ ਨਾਲ ਹੋ ਰਹੀਆਂ ਨੇ ਔਰ ਇਹ ਚੀਜ਼ਾਂ ਸਰਕਾਰਾਂ ਰੋਕ ਸਕਦੀਆਂ ਨੇ, ਪਰ ਨਹੀਂ, ਸਰਕਾਰਾਂ ਜਿਹੜੀਆਂ ਨੇ ਅਡਲਟਰੇਸ਼ਨ ਕਰਨ ਵਾਲੀਆਂ ਏਜੰਸੀਆਂ ਜਾਂ ਅ, ਜਿਹੜੀਆਂ ਕੰਪਨੀਆਂ ਨੇ, ਉਹਨਾਂ ਨਾਲ ਰਲੀਆਂ ਹੋਈਆਂ ਨੇ, ਉਹਨਾਂ ਤੋਂ ਫੰਡ ਲੈ ਰਹੀਆਂ ਨੇ।
ਜੀ।
ਦੂਸਰੀ ਗੱਲ ਵਾਤਾਵਰਣ। ਅਗਰ ਤੁਸੀਂ ਵਾਤਾਵਰਣ ਦਾ ਪ੍ਰਦੂਸ਼ਣ ਰੋਕ ਸਕਦੇ ਹੋ, ਤਾਂ ਅਸੀਂ ਸ਼ਾਇਦ ਇਹ ਵੀ ਕਹਿਣ ਨੂੰ ਤਿਆਰ ਹਾਂ ਕਿ ਅਸੀਂ ਚੁਣਾਵ ਹੀ ਨਹੀਂ ਲੜਦੇ, ਅਗਰ ਸਰਕਾਰ ਇਹ ਪ੍ਰਦੂਸ਼ਣ ਰੋਕ ਲਵੇ।
ਜੀ।
ਸਰਕਾਰ ਇਹ ਵਿਸ਼ਵਾਸ ਦਿਵਾ ਦੇਵੇ ਕਿ ਅਸੀਂ ਪ੍ਰਦੂਸ਼ਣ ਰੋਕ ਦੇਵਾਂਗੇ, ਅਸੀਂ ਚੋਣ ਨਹੀਂ ਲੜਦੇ, ਅਸੀਂ ਜਿਹਨੂੰ ਕਹੋਗੇ ਅਸੀਂ ਵੋਟ ਪਾਉਣ ਨੂੰ ਤਿਆਰ ਹਾਂ, ਪਰ ਨਹੀਂ। ਇਹ ਸੈਕੰਡ ਮੁੱਦਾ। ਤੀਸਰਾ ਮੁੱਦਾ ਜਿਹੜਾ ਨਸ਼ਿਆਂ ਦਾ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਨਸ਼ੇ ਜਿਹੜੇ ਨੇ ਖਤਮ ਹੋ ਗਏ ਨੇ। ਕਿੱਥੋਂ ਨਸ਼ੇ ਖਤਮ ਹੋ ਗਏ? ਇੱਕ ਨਸ਼ੇ ਤੋਂ ਲਾਹ ਕੇ ਤੁਸੀਂ ਦੂਸਰੇ ਨਸ਼ੇ ਤੇ ਸਰ- ਲੋਕਾਂ ਨੂੰ ਲਾਤਾ। ਅੱਜ ਪੰਜਾਬ ਦਾ ਜਿਹੜਾ ਯੂਥ ਹੈ ਪੁੰਜ ਸਾਹਿਬ, ਪੌਣੇ ਦੋ ਕਰੋੜ ਯੂਥ ਪੰਜਾਬ ਦਾ ਜਿਹੜਾ ਹੈਗਾ, ਉਹ ਅੱਜ ਇੱਕ ਨਸ਼ੇ ਦੀ ਗੋਲੀ ਤੇ ਲਾਤਾ ਸਰਕਾਰ ਨੇ।
ਜੀ ਜੀ।
ਹੀਰੋਇਨ, ਕੋਕੇਨ ਵਰਗੇ ਨਸ਼ੇ ਜਿਹੜੇ ਸੀ ਉਹ ਛੁਡਵਾਤੇ, ਲੇਕਿਨ ਉਹਨਾਂ ਨੂੰ ਇੱਕ ਗੋਲੀ ਆਂਦੀ ਆ ਜਿਹੜੀ ਨਸ਼ਾ ਛੁਡਾਊ ਕੇਂਦਰਾਂ 'ਚ ਮਿਲਦੀ ਹੈ, ਉਹਦੇ ਤੇ ਲਾ ਦਿੱਤਾ, ਜਿਹਨੂੰ ਬੁਪਰੇਨੋਰਫਿਨ ਕਹਿੰਦੇ ਆ।
ਜੀ। ਜੀ।
ਉਹਦੀ ਐਡਿਕਸ਼ਨ ਕਰਤੀ, ਇਹ ਕਹਿ ਕੇ ਕਿ ਇਹ ਜਿਹੜੀ ਗੋਲੀ ਹੈ ਇਹਦੇ ਨਾਲ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਹੈ। ਚਲੋ, ਅੱਜ ਲੋੜ ਸੀ ਇਹਨਾਂ ਨੌਜਵਾਨਾਂ ਨੂੰ ਰੀਹੈਬਿਲਿਟੇਟ ਕਰਨ ਦੀ, ਨਸ਼ਾ ਛੁਡਾਉਣ ਦੀ ਬਜਾਏ ਉਹਨਾਂ ਨੂੰ ਰੀਹੈਬਿਲਿਟੇਟ ਕੀਤਾ ਜਾਵੇ, ਉਹਨਾਂ ਨੂੰ ਇੰਪਲੋਇਮੈਂਟ ਦਿੱਤੀ ਜਾਵੇ।
ਜੀ। ਜੀ।
ਅਗਰ ਇਹ ਜਿਹੜੇ ਤਿੰਨ ਮੁੱਦੇ, ਇਹਨਾਂ ਤਿੰਨਾਂ ਮੁੱਦਿਆਂ ਤੇ ਹੀ ਸਰਕਾਰ ਸੈਂਸਿਟਿਵਲੀ ਵਿਚਾਰ ਕਰੇ ਤਾਂ ਮੈਂ ਸਮਝਦਾ ਪੰਜਾਬ ਜਿਹੜਾ ਹੈ ਉਹ ਖੁਸ਼ਹਾਲ ਹੋ ਸਕਦਾ, ਨਹੀਂ ਤਾਂ ਪੰਜਾਬ ਜਿਹੜਾ ਖਾਲੀ ਹੋਣ ਵਾਲਾ।
ਜੀ ਜੀ।
ਜਿਹੜੇ ਲੋਕ ਸੈਂਸਿਟਿਵ ਨੇ ਉਹ ਇਹਨੂੰ ਛੱਡ ਕੇ ਜਾ ਰਹੇ ਨੇ, ਬੱਚੇ ਮਾਈਗ੍ਰੇਟ ਹੋ ਰਹੇ ਨੇ, ਚਾਹੇ ਉਹ ਪੜ੍ਹਾਈ ਦੇ ਬਹਾਨੇ ਜਾ ਰਹੇ ਨੇ, ਕਿਵੇਂ ਵੀ ਜਾ ਰਹੇ ਨੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਆਉਣ ਵਾਲੇ ਦਸਾਂ ਸਾਲਾਂ ਬਾਅਦ ਪੰਜਾਬ ਦੇ ਵਿੱਚ ਯੂਪੀ ਦੇ ਜਿਹੜੇ ਭਈਏ ਨੇ ਉਹਨਾਂ ਦਾ ਰਾਜ ਹੋਏਗਾ।
ਜੀ।
ਉਹਨਾਂ ਨੇ ਕਬਜ਼ੇ ਕਰਨੇ ਇਹਨਾਂ ਪੰਜਾਬੀਆਂ ਦੀ ਜ਼ਮੀਨਾਂ ਤੇ, ਇਹਨਾਂ ਦੇ ਪਰਿਵਾਰਾਂ ਤੇ, ਇਹਨਾਂ ਦੇ ਘਰਾਂ ਤੇ। ਆਉਣ ਵਾਲਾ ਸਮਾਂ ਜਿਹੜਾ ਉਹ ਪੰਜਾਬੀਆਂ ਲਈ ਬਹੁਤ ਖਤਰਨਾਕ ਸਾਬਤ ਹੋਏਗਾ। ਪੰਜਾਬ ਦੀ ਆਵਾਜ਼ ਪਾਰਲੀਮੈਂਟ 'ਚ ਚੁੱਕਣ ਲਈ ਉਹੋ ਜਿਹੇ ਵਿਅਕਤੀ ਜਾਣੇ ਚਾਹੀਦੇ ਨੇ ਜਿਹੜੇ ਪੰਜਾਬ ਨੂੰ ਬਚਾ ਸਕਣ।
ਜੀ।
ਸਿਰਫ ਨਿੱਜੀ ਮਫਾਦਾਂ ਦੀ ਖਾਤਰ ਲੜਾਈਆਂ ਲੜ ਕੇ ਕੋਈ ਤਾਂ ਸੀਐਮ ਬਣਨ ਲਈ ਤੁਰ ਪੈਂਦਾ, ਕੋਈ ਪੀਐਮ ਬਣਨ ਲਈ ਤੁਰ ਪੈਂਦਾ। ਮੈਂ ਇੱਥੇ ਇੱਕੋ ਇੱਕ ਗੱਲ ਕਹਿਣਾ ਚਾਹੁੰਦਾ ਕਿ ਡਾਕਟਰ ਰਾਣੂ ਐਮਪੀ ਨਹੀਂ ਬਣੇਗਾ, ਐਮਪੀ ਬਣਨਗੇ ਅਨੰਦਪੁਰ ਸਾਹਿਬ ਦੇ ਲੋਕ, ਜਿਹੜੇ ਆਪਣੀ ਆਵਾਜ਼ ਇਸ ਵਿਅਕਤੀ ਦੇ ਥਰੂ, ਆਪਣੇ ਨੁਮਾਇੰਦੇ ਦੇ ਥਰੂ ਸਰਕਾਰ ਦੇ ਕੰਨ ਵਿੱਚ, ਸੈਂਟਰ 'ਚ ਪਹੁੰਚਾਉਣਗੇ। ਮੈਂ ਉਹ ਲੜਾਈ ਲੜਨ ਦੀ ਖਾਤਰ, ਲੋਕਾਂ ਦੀ ਆਵਾਜ਼ ਬਣਨ ਦੀ ਖਾਤਰ ਇਹ ਜੰਗ ਜਿਹੜੀ ਹੈ ਲੜ ਰਿਹਾ, ਔਰ ਇਹਦੇ ਵਿੱਚ ਮੈਂ ਉਮੀਦ ਕਰਦਾ ਕਿ ਜਿਹੜੇ ਵੀ ਲੋਕ ਮੇਰੀ ਆਵਾਜ਼ ਸੁਣ ਰਹੇ ਨੇ ਉਹ ਮੇਰੀ ਜ਼ਰੂਰ ਸਪੋਰਟ ਕਰਨਗੇ। ਗੱਲਾਂ ਦੋ ਹੁੰਦੀਆਂ ਨੇ, ਜਾਂ ਤਾਂ ਚੋਣ ਲੜਦਾ ਧਨਾੜ ਜਾਂ ਲੜਦਾ ਮਲੰਗ। ਮੈਂ ਇੱਕ ਦੇਸੀ ਜਿਹਾ ਕਿਸਾਨ ਦਾ ਪੁੱਤਰ ਹਾਂ ਔਰ ਮੇਰੇ ਕੋਲ ਸਿਰਫ ਸਵਾ ਦੋ ਕਿੱਲੇ ਜ਼ਮੀਨ ਹੈ। ਮੈਂ ਅੱਧੀ ਜ਼ਮੀਨ ਤਾਂ ਆਪਣੀ ਵੇਚਤੀ ਹੈ ਸਹਿਜਧਾਰੀ ਸਿੱਖਾਂ ਵਾਲੇ ਮਾਮਲੇ 'ਚ ਕੇਸ ਦੇ ਉੱਪਰ, ਜਿਹੜੀ ਰਹਿ ਗਈ ਹੈ ਉਹ ਮੇਰੀ ਵਿਰਾਸਤ ਹੈ, ਉਹਨੂੰ ਮੈਂ ਵੇਚਣਾ ਨਹੀਂ। ਇਹ ਚੋਣ ਜਿਹੜੀ ਹੈ ਇਹ ਤੁਹਾਡੀ ਚੋਣ ਹੈ। ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ, ਨਾ ਮੈਂ ਕੋਈ ਨਜਾਇਜ਼ ਖਰਚਾ ਕਰਨਾ, ਨਾ ਮੈਂ ਕੋਈ ਰੈਲੀਆਂ ਕਰਨੀਆਂ ਨੇ।
ਨਾ ਮੈਂ ਕੋਈ ਐਸੇ ਫੰਕਸ਼ਨ ਕਰਨੇ ਆ ਜਿਹਦੇ ਤੇ ਖਰਚਾ ਹੋਵੇ। ਮੈਂ ਤਾਂ ਸਿਰਫ ਘਰ ਘਰ ਜਾਊਂਗਾ, ਤੁਹਾਨੂੰ ਅਪੀਲ ਕਰਾਂਗਾ ਕਿ ਜੇਕਰ ਤੁਹਾਨੂੰ ਮੇਰੀ ਗੱਲ ਨਾਲ ਸਹਿਮਤੀ ਹੈ ਤਾਂ ਆਪਣਾ ਵੋਟ ਜਿਹੜਾ ਹੈਗਾ ਤੁਸੀਂ ਇਸ ਆਜ਼ਾਦ ਉਮੀਦਵਾਰ ਨੂੰ, ਆਪਣੇ ਉਮੀਦਵਾਰ ਨੂੰ ਦਿਓ। ਨਹੀਂ ਭਾਈ ਤੁਹਾਡੀ ਮਰਜ਼ੀ ਹੈ, ਜਿਹੋ ਜਿਹਾ ਤੁਸੀਂ ਪਹਿਲਾਂ ਸੰਤਾਪ ਹੰਢਾਉਂਦੇ ਹੋ ਉਹ ਜਿਹਾ ਤੁਸੀਂ ਅੱਗੋਂ ਹੰਢਾ ਲਓਗੇ। ਸੋ ਮੈਂ ਤਾਂ ਸਿਰਫ ਇੰਨੀ ਕੁ ਅਪੀਲ ਕਰਦਾ।
ਦੋਸਤੋ, ਗੱਲਾਂ ਤਾਂ ਹੋਰ ਵੀ ਬਹੁਤ ਜ਼ਿਆਦਾ ਸੀ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਦੋਸਤੋ, ਇਹ ਸਨ ਡਾਕਟਰ ਪਰਮਜੀਤ ਸਿੰਘ ਰਾਣੂ, ਸਹਿਜਧਾਰੀ ਸਿੱਖ ਪਾਰਟੀ ਸੁਪਰੀਮੋ, ਜਿਹੜੇ ਕਿ ਅਨੰਦਪੁਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਇਹੀ ਗੱਲ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ ਕਿ ਸਾਡੀਆਂ ਮੌਜੂਦਾ ਸਰਕਾਰਾਂ ਦੇ ਸਤਾਏ ਹੋਏ ਇੱਕ ਕਾਮਨ ਪੰਜਾਬੀ ਦੀ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ। ਇੱਕ ਕਾਮਨ ਪੰਜਾਬੀ ਦਾ ਜੋ ਉਹਦੇ ਦਿਲ ਦੇ ਵਿੱਚ ਦਰਦ ਹੈ, ਉਹ ਨਿਕਲ ਕੇ ਬਾਹਰ, ਉੱਭਰ ਕੇ ਬਾਹਰ ਆ ਰਿਹਾ ਹੈ ਔਰ ਡਾਕਟਰ ਰਾਣੂ ਦੇ ਰੂਪ ਦੇ ਵਿੱਚ ਉਹ ਇੱਕ ਕੈਂਡੀਡੇਟ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਤੋਂ ਇਲੈਕਸ਼ਨ ਲੜਨ ਜਾ ਰਹੇ ਨੇ। ਤੇ ਦੋਸਤੋ, ਆਉਣ ਵਾਲੀ ਉੱਨੀ ਮਈ ਨੂੰ ਤੁਸੀਂ ਇਹਨਾਂ ਦਾ ਕਿੰਨਾ ਕੁ ਸਾਥ ਦਿੰਦੇ ਹੋ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਹੁਣ ਮੈਨੂੰ ਇਜਾਜ਼ਤ ਦਿਓ, ਨਮਸਕਾਰ।